ਆ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਦੁੱਧ ਦਿਖਾ ਰਹੇ ਹਾਂ, ਇਹ ਪਿੰਡ ਬੰਗਾਂ ਵਾਲੀ ਧੂਰੀ ਦੇ ਨਾਲ ਸੱਤ ਕਿਲੋਮੀਟਰ ਪੈਂਦਾ। ਦੇਖੋ, ਗੁਰਦੁਆਰਾ ਸਾਹਿਬ ਵਾਲਿਆਂ ਨੇ ਡੈਰੀ ਵਾਲੇ ਤੋਂ ਦੁੱਧ ਲੈਤਾ ਸੀ ਗੁਰਜੂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ 'ਤੇ ਸਕੈਸ਼ ਦੇ ਵਿੱਚ ਦੁੱਧ ਪਾਉਣ ਵਾਸਤੇ। ਉਹਨਾਂ ਨੇ ਦੁੱਧ ਨੂੰ ਉਬਾਲੀ ਦੇਖੀ ਦੇ ਦਿੱਤੀ ਸੀ। ਆਹ ਦੇਖੋ ਰਾਵੜ ਦਾ ਦੁੱਧ। ਇਹ ਜਿਹੜੇ ਡੈਰੀਆਂ ਵਾਲੇ ਨੇ ਪਿੰਡਾਂ ਦੇ ਵਿੱਚ ਬਿਲਕੁਲ ਨਜਾਇਜ਼ ਧੱਕਾ ਕਰ ਰਹੇ ਨੇ, ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ ਰਹੇ, ਬਿਲਕੁਲ ਜ਼ਹਿਰ ਲੋਕਾਂ ਨੂੰ ਪਿਲਾ ਰਹੇ ਨੇ। ਜਿਨ੍ਹਾਂ ਕੋਲੇ ਪੰਜਾਹ ਕਿੱਲੋ ਦੁੱਧ ਆ, ਚਾਹੇ ਉਹਨਾਂ ਤੋਂ ਦੋ ਦੋ ਕੁਆਂਟਲ ਡੈਰੀ ਵਾਲਿਆਂ ਤੋਂ ਲੈ ਲਓ, ਰਾਤੋਂ ਰਾਤ ਤਿਆਰ ਕਰਕੇ ਸਵੇਰ ਨੂੰ ਅਗਲੇ ਨੂੰ ਦੋ ਦੋ ਕੁਆਂਟਲ ਦੁੱਧ ਤਿਆਰ ਕਰਕੇ ਦੇ ਦਿੰਦੇ ਨੇ। ਆਹ ਦੇਖੋ, ਆਹ ਸਾਰੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਬਿਲਕੁਲ ਨਜਾਇਜ਼ ਧੱਕਾ ਇਹ, ਇਹਨਾਂ ਤੋਂ ਬਚੋ ਜਿਹੜੇ ਪਿੰਡਾਂ ਦੇ ਵਿੱਚ ਜਾਅਲੀ ਦੁੱਧ ਤਿਆਰ ਹੋ ਰਿਹਾ, ਡੈਰੀ ਵਾਲੇ ਵੇਚ ਰਹੇ ਨੇ, ਇਹਨਾਂ ਤੋਂ ਬਚੋ ਵੀਰੋ। ਇਹ ਕਿਸੇ ਫਾਰਮ ਵਾਲੇ ਤੋਂ, ਹੁਣ ਜਿਵੇਂ ਮੁੰਡੇ ਨੌਜਵਾਨ ਡੈਰੀ ਫਾਰਮ ਪਾ ਲਏ ਉਹਨਾਂ ਨੇ, ਘਰ ਦੀਆਂ ਮੈਸਾਂ ਰੱਖ ਲਈਆਂ, ਉਹਨਾਂ ਤੋਂ ਚਾਹੇ ਪੰਜ ਰੁਪਏ, ਦੋ ਰੁਪਏ, ਦਸ ਰੁਪਏ ਮਹਿੰਗਾ ਦੁੱਧ ਲੈ ਲਓ, ਜ਼ਹਿਰ ਤਾਂ ਨਹੀਂ ਦੇਣਗੇ ਤੁਹਾਨੂੰ, ਸਾਹਮਣੇ ਚੋ ਕੇ ਦੇਣਗੇ, ਪਿਓਰ ਦੁੱਧ ਦਿੰਦੇ ਨੇ, ਉਹਨਾਂ ਤੋਂ ਦੁੱਧ ਲਿਆ ਕਰੋ। ਕਿਉਂ ਆਪਦੇ ਬੱਚਿਆਂ ਨੂੰ ਜ਼ਹਿਰ ਪਿਲਾ ਰਹੇ ਹੋ? ਆਹ ਦੇਖੋ, ਇਹ ਡੈਰੀਆਂ ਵਾਲਿਆਂ ਨੇ ਜਮੀ ਸ਼ਰਮ ਲਾਤੀ, ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ ਰਹੇ। ਇਹ ਬੰਗਾਂ ਵਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਲਿਆ ਤੀ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਦੁਕਾਨ ਇਹਨਾਂ ਨੇ ਕਿਰਾਏ 'ਤੇ ਲਈ ਹੋਈ ਆ, ਡੈਰੀ ਵਾਲੇ ਨੇ ਉੱਥੇ ਹੀ ਡੈਰੀ ਕੀਤੀ ਹੋਈ ਆ, ਉਹਨਾਂ ਨੇ ਹੀ ਦੁੱਧ ਲਿਆ ਸੀ ਗੁਰਦੁਆਰਾ ਸਾਹਿਬ ਵਾਲਿਆਂ ਨੇ। ਜਦੋਂ ਗਰਮ ਕੀਤਾ ਵੀ ਗਰਮ ਕਰਕੇ ਉਬਾਲੀ ਦੇ ਕੇ ਵੀ ਬਾਅਦ 'ਚ ਸਕੈਸ਼ 'ਚ ਪਾਵਾਂਗੇ। ਉਹ ਦੇਖੋ ਰਾਵੜ ਦਾ ਦੁੱਧ ਬਿਲਕੁਲ, ਆਹ ਦੇਖੋ ਜ਼ਹਿਰ ਪਿਲਾ ਰਹੇ ਨੇ ਇਹ ਪਿੰਡਾਂ ਦੇ ਵਿੱਚ ਜਿਹੜੇ ਡੈਰੀ ਵਾਲੇ ਨੇ। ਇਹਨਾਂ ਕੋਲੇ ਵੀਹ ਵੀਹ ਤੀਹ ਤੀਹ ਕਿੱਲੋ ਦੁੱਧ ਹੁੰਦਾ, ਚਾਹੇ ਪੰਜ ਕੁਆਂਟਲ ਦੁੱਧ ਲੈ ਲਓ, ਰਾਤੋਂ ਰਾਤ ਤਿਆਰ ਕਰਕੇ ਦੇ ਦਿੰਦੇ ਨੇ। ਹੁਣ ਵਿਚਾਰਾ ਕਿੱਲੋ ਦੁੱਧ ਲੈਣ ਵਾਲਾ ਕੀ ਕਰੂਗਾ? ਉਹਨਾਂ ਨੇ ਤਾਂ ਚਾਹ 'ਚ ਪਾ ਲੈਣਾ, ਨਾ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਨਕਲੀ ਦੁੱਧ ਹੈ। ਤਾਂ ਜਦੋਂ ਆਪਾਂ ਇਕੱਠਾ ਦੁੱਧ ਉਬਾਲੀ ਦਿੰਦੇ ਹਾਂ, ਦੇਖੋ ਐਵੇਂ ਰਾਵੜ ਬਣ ਜਾਂਦੀ ਆ। ਬਿਲਕੁਲ ਜ਼ਹਿਰ ਪਿਲਾਉਣ ਲੱਗ ਰਹੇ ਨੇ ਪਿੰਡਾਂ ਦੇ ਵਿੱਚ। ਆਹ ਫਿਰ ਡੈਰੀ ਵਾਲੇ ਨਾਲ ਦੇਖੋ ਕੀ ਬਣਿਆ, ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਸਾਰਾ। ਇੱਦਾਂ ਦੇ ਕੰਮ ਕਰਿਆ ਕਰੋ, ਜਿਹੜੇ ਡੈਰੀ ਵਾਲੇ ਨਜਾਇਜ਼ ਪਿੰਡਾਂ ਦੇ ਵਿੱਚ ਦੁੱਧ ਵੇਚ ਰਹੇ ਨੇ, ਉਹਨਾਂ ਦੇ ਭਾਂਡੇ ਠੀਕਰ ਚੱਕ ਕੇ ਆਹ ਦੇਖੋ ਬਾਹਰ ਬੀਹੀ 'ਚ ਮਾਰੋ। ਸਾਰਾ ਜਵਾਕਾਂ ਨਾਲ ਨਜਾਇਜ਼ ਧੱਕਾ ਕਰ ਰਹੇ ਨੇ, ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਜ਼ਹਿਰ ਪਿਲਾ ਰਹੇ ਨੇ। ਆਹ ਦੇਖੋ, ਪਿੰਡ ਵਾਸੀਆਂ ਨੇ ਫਿਰ ਸਾਰਾ ਦੁੱਧ ਡੋਲਤਾ। ਪਿੰਡ 'ਚ ਕੋਈ ਦੁਕਾਨ ਨਹੀਂ, ਪਿੰਡ 'ਚ ਐਲਾਨ ਕਰਤਾ ਵੀ ਡੈਰੀ ਵਾਲਿਆਂ ਨੂੰ ਦੁਕਾਨ ਨਹੀਂ ਕੋਈ ਰੈਂਟ 'ਤੇ ਦਿੱਤੀ ਜਾਊਗੀ। ਆਹ ਦੇਖੋ ਡੋ ਉਹਦੀਆਂ ਕੈਨੀਆਂ, ਢੋਲੀਆਂ, ਸਾਰਾ ਕੁਛ ਬਾਹਰ ਮਾਰਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।